ਸੋਨਾਲੀਕਾ ਸੱਠ ਵਾਲਾ ਦੇਖ ਸਕਦੇ ਹੋ ਜੀ। ਹੋਰ ਬਾਈ ਸੁੱਕੇ ਕੀ ਹਾਲ? ਠੀਕ ਆ, ਵਧੀਆ ਵਧੀਆ ਜੀ, ਵਧੀਆ ਚੱਲੀ ਜਾਂਦਾ ਕੰਮ।
ਬਹੁਤ ਵੀ ਚੱਲੀ ਜਾਂਦਾ, ਦੂਜਾ ਅਰਜਨ ਵੀ ਆਉਂਦਾ।
ਦੋ ਦੋ ਚੱਲੀ ਜਾਂਦੀਆਂ, ਬਾ ਕੋਈ ਨਾ ਜੀ।
ਆਰਜਨ ਤੇ ਉਹ ਆਉਂਦੇ ਹੋਣੇ ਹਾਂ ਹਾਂ, ਇੱਥੇ ਹੀ ਆਉਂਦੇ ਆ।
ਹਾਂਜੀ ਕਿਸਾਨ ਭਰਾਵੋ, ਮੱਕੀ ਦੀ ਕਟਾਈ ਸ਼ੁਰੂ ਹੋ ਗਈ ਆ ਸਾਡੇ ਏਰੀਏ ਦੇ ਵਿੱਚ, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ ਦੇ ਵਿੱਚ। ਆਪਣੇ ਆਪਣੇ ਏਰੀਏ ਦੇ ਵਿੱਚ ਦੱਸੋ ਭਰਾਵੋ ਕੀ ਕੰਮ ਚੱਲ।
ਕੱਦ ਮੱਕੀ ਦਾ ਹੈਗਾ ਜੀ ਛੇ ਸੱਤ ਫੁੱਟ ਕੱਦ ਹੈ ਐਤਕੀ ਮੱਕੀਆਂ ਦਾ, ਜ਼ਿਆਦਾ ਕੱਦ ਹੈ ਨਹੀਂਗਾ, ਗਰਮੀ ਜ਼ਿਆਦਾ ਹੋਣ ਦੇ ਕਾਰਨ ਮੱਕੀਆਂ ਦਾ ਕੱਦ ਛੇ ਸੱਤ ਫੁੱਟ ਆ। ਬਹੁਤ ਵਧੀਆ ਮੱਕੀ ਆ, ਪੱਕ ਬਹੁਤ ਵਧੀਆ। ਦੇਖ ਸਕਦੇ ਹੋ ਭਰਾਵੋ, ਬਹੁਤ ਵਧੀਆ ਕਟਾਈ ਆ ਤੇ ਬਹੁਤ ਹੀ ਵਧੀਆ ਸਫਾਈ ਹੋ ਰਹੀ ਆ ਮੱਕੀ ਦੀ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਹਰਾ ਵੀ ਦਿਖਾਵਾਂਗੇ ਭਰਾਵੋ, ਸਫਾਈ ਵੀ ਬਹੁਤ ਵਧੀਆ। ਕੁਤਰਾ ਪੂਰਾ ਬਰੀਕ ਕਰ ਰਹੀ ਹੈ ਮਸ਼ੀਨ। ਫੋਰ ਬਾਈ ਫੋਰ ਸੋਨਾਲੀਕਾ ਸੱਠ ਵਾਲਾ ਦੇਖ ਸਕਦੇ ਹੋ ਜੀ। ਹੋਰ ਬਾਈ ਸੁੱਕੇ ਕੀ ਹਾਲ? ਠੀਕ ਆ, ਵਧੀਆ ਵਧੀਆ ਜੀ, ਵਧੀਆ ਚੱਲੀ ਜਾਂਦਾ ਕੰਮ।
ਬਹੁਤ ਵੀ ਚੱਲੀ ਜਾਂਦਾ, ਦੂਜਾ ਅਰਜਨ ਵੀ ਆਉਂਦਾ।
ਦੋ ਦੋ ਚੱਲੀ ਜਾਂਦੀਆਂ, ਬਾ ਕੋਈ ਨਾ।
ਆਰਜਨ ਤੇ ਉਹ ਆਉਂਦੇ ਹੋਣੇ ਹਾਂ ਹਾਂ, ਇੱਥੇ ਹੀ ਆਉਂਦੇ ਆ।
ਲਓ ਜੀ ਭਰਾਵੋ, ਮੱਕੀ ਦਾ ਕੰਮ ਸਟਾਰਟ ਹੋ ਗਿਆ ਐਤਕੀ, ਸੀਜ਼ਨ ਪੂਰਾ ਜੋਰਾਂ ਤੇ ਆ। ਤੇ ਮੱਕੀ ਦੀ ਕਟਾਈ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ੌਂਕ ਨਾਲ ਤੇ ਬਹੁਤ ਹੀ ਸੋਹਣੀ ਕਟਾਈ ਹੋ ਰਹੀ ਆ। ਆਹ ਦੇਖ ਸਕਦੇ ਹੋ ਭਰਾਵੋ, ਕੁਤਰਾ ਬਹੁਤ ਸੋਹਣਾ ਕਰਦੀ ਆ ਮਸ਼ੀਨ। ਦੋ ਮਸ਼ੀਨਾਂ ਚੱਲੀ ਜਾਂਦੀਆਂ ਭਰਾਵੋ, ਇੱਕ ਮਸ਼ੀਨ ਹੋਰ ਆ ਰਹੀ ਆ। ਕੰਮ ਪੂਰਾ ਟੌਪ ਦਾ, ਕੋਈ ਦਿੱਕਤ ਨਹੀਂ ਆਉਣ ਦਿੰਦੇ ਭਰਾਵੋ।
ਹਾਂਜੀ ਸੱਜਣੋ, ਤੁਸੀਂ ਦੱਸੋ ਤੁਹਾਡੇ ਏਰੀਏ ਦੇ ਵਿੱਚ ਕਿਹੜੇ ਕਿਹੜੇ ਏਰੀਏ 'ਚ ਕੰਮ ਸ਼ੁਰੂ ਹੋ ਗਿਆ। ਸਾਡਾ ਏਰੀਆ ਮੁਕਤਸਰ ਸਾਹਿਬ, ਪਿੰਡ ਮੱਲਣ ਜੈਤੋ ਦੇ ਲਾਗੇ ਕੰਮ ਸ਼ੁਰੂ ਹੋ ਗਿਆ ਜੀ। ਤੁਹਾਡੇ ਏਰੀਏ ਦੇ ਵਿੱਚ ਮੱਕੀਆਂ ਦਾ ਕੀ ਹਾਲ ਆ, ਕੀ ਕਹਿੰਦੀ ਆ ਭਰਾਵੋ ਮੱਕੀ ਹਜੇ, ਕੀ ਕੱਦ ਆ, ਕੀ ਝਾੜ ਆ ਇਹਦਾ? ਕੱਦ ਸਾਡੇ ਏਰੀਏ ਦੇ ਵਿੱਚ ਛੋਟਾ ਗਰਮੀ ਦੇ ਕਰਕੇ, ਡੇਢ ਕੁ ਸੌ ਦੇ ਕੁਆਂਟਲ ਦੇ ਆਸੇ-ਪਾਸੇ ਮੱਕੀ ਰਹਿਣ ਦੀ ਆਸ ਉਮੀਦ ਐਤਕੀ ਅਚਾਰ ਦੀ। ਬਾਕੀ ਤੁਸੀਂ ਜ਼ਰੂਰ ਦੱਸੋ ਜੀ ਤੁਹਾਡੇ ਏਰੀਏ ਦੇ ਵਿੱਚ ਕੀ ਕੰਡੀਸ਼ਨ ਹੈ ਐਤਕੀ ਮੱਕੀਆਂ ਦੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਸ਼ੇਅਰ ਕਰ ਦਿਓ ਭਰਾਵੋ। ਆਪਣਾ ਆਪਣਾ ਏਰੀਆ ਜ਼ਰੂਰ ਕਮੈਂਟਾਂ ਦੇ ਵਿੱਚ ਦੱਸ ਦਿਓ ਵੀ ਕਿਹੜੇ ਕਿਹੜੇ ਏਰੀਏ ਤੋਂ ਸਾਡੇ ਚੈਨਲ ਦੇ ਨਾਲ ਕਿਸਾਨ ਵੀਰ ਸੱਜਣ ਮਿੱਤਰ ਜੁੜੇ ਹੋਏ ਆ।
ਤੇ ਕਿਸਾਨ ਵੀਰੋ, ਇੱਕ ਗੱਲ ਜ਼ਰੂਰ ਦੱਸਿਓ, ਤੁਹਾਡੇ ਏਰੀਏ ਦੇ ਵਿੱਚ ਕਿਹੜੀ ਮੱਕੀ ਐਤਕੀ ਸਾਰਿਆਂ ਨਾਲੋਂ ਬੈਸਟ, ਸਾਰਿਆਂ ਨਾਲੋਂ ਵਧੀਆ ਤੇ ਕਾਮਯਾਬ ਰਹੀ ਆ? ਕਿਉਂਕਿ ਕਮੈਂਟ ਕਰਕੇ ਦੱਸੋਗੇ, ਸਾਰੇ ਕਿਸਾਨ ਵੀਰਾਂ ਨੂੰ ਆਪਣਿਆਂ ਨੂੰ ਪਤਾ ਲੱਗੂਗਾ ਵੀ ਕਿਹੜੇ ਏਰੀਏ ਦੇ ਵਿੱਚ, ਕਿਹੜੀ ਮਿੱਟੀ ਦੇ ਵਿੱਚ, ਕਿਹੜੇ ਵੈਦਰ ਦੇ ਵਿੱਚ ਕਿਹੜੀ ਮੱਕੀ ਕਾਮਯਾਬ ਰਹੀ ਆ। ਤੇ ਅੱਗੇ ਤੋਂ ਕਿਸਾਨ ਵੀਰ ਟਰਾਇਲ ਕਰ ਲੈਣਗੇ ਆਪਣੇ ਆਪਣੇ ਖੇਤਾਂ ਦੇ ਵਿੱਚ ਜਿਹੜੀ ਮੱਕੀ ਬੈਸਟ ਰਹੀ ਹੈ ਐਤਕੀ। ਆਪਣਾ ਏਰੀਆ ਤੇ ਮੱਕੀ ਜ਼ਰੂਰ ਦੱਸੋ ਵੀ ਕਿਹੜੀ ਵਧੀਆ ਰਹੀ ਹੈ ਜੀ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਮੱਕੀ ਦੀ ਵੈਰਾਈਟੀ ਤੇ ਏਰੀਆ ਕਮੈਂਟ ਕਰਕੇ ਦੱਸੋ ਵੀ ਕਿਹੜਾ ਏਰੀਆ, ਤਾਂ ਜੋ ਸਾਰੇ ਕਿਸਾਨਾਂ ਨੂੰ ਆਪਣੇ ਚੈਨਲ ਦੇ ਨਾਲ ਜੁੜੇ ਆ ਪਤਾ ਲੱਗ ਜਾਂਦਾਗਾ ਵੀ ਇਸ ਏਰੀਏ ਦੇ ਵਿੱਚ ਆਹ ਕੰਡੀਸ਼ਨ ਆ ਆਪਣੀ ਜ਼ਮੀਨ ਦੀ, ਇਹੋ ਜਿਹੀ ਮਿੱਟੀ ਆ ਤੇ ਇਹੋ ਜਿਹਾ ਆਪਣਾ ਲੋਕੇਸ਼ਨ ਆ ਤੇ ਇਹੋ ਜਿਹਾ ਆਪਣਾ ਵੈਦਰ ਆ ਤੇ ਇਹੋ ਜਿਹੀ ਮੱਕੀ ਆਹ ਵਧੀਆ ਰਹੀ ਆ। ਕਿਸਾਨਾਂ ਨੂੰ ਪਤਾ ਲੱਗ ਸਕੇ। ਆਪਾਂ ਕਿਸਾਨਾਂ ਵਾਸਤੇ ਵੀਡੀਓ ਪਾਉਣੇ ਆ ਭਰਾਵੋ, ਤਾਂ ਜੋ ਆਪਣੇ ਸਾਰੇ ਕਿਸਾਨਾਂ ਵੀਰਾਂ ਦਾ ਫਾਇਦਾ ਹੋ ਜਾਂਦਾ ਇਸ ਗੱਲ ਨਾਲ, ਜਦੋਂ ਆਪਾਂ ਕਮੈਂਟ ਕਰਕੇ ਦੱਸਦੇ ਆ ਵੀ ਆਹ ਮੱਕੀ ਕਾਮਯਾਬ ਰਹੀ ਆ, ਆਹ ਮੱਕੀ ਫੇਲ ਰਹੀ ਆ, ਆਹ ਮੱਕੀ ਗਰਮੀ ਜ਼ਿਆਦਾ ਮੰਨਦੀ ਆ। ਨੜਿਨਵੇਂ ਨੜਿਨਵੇਂ ਮੱਕੀ ਆ ਭਰਾਵੋ ਜਿਹੜੀ ਕਿ ਗਰਮੀ ਬਹੁਤ ਜ਼ਿਆਦਾ ਮੰਨਦੀ ਆ। ਤੇ ਅਠਾਰਾਂ ਚੁਤਾਲੀ ਨੇ ਵੀ ਐਤਕੀ ਕੁਛ ਕੁ ਘਰਾਂ ਦੇ ਗਰਮੀ ਦਾ ਹਮਲੇ ਕਾਰਨ ਹੋਇਆ ਨੁਕਸਾਨ। ਬਾਕੀ ਅਠਾਰਾਂ ਚੁਤਾਲੀ ਵੈਸੇ ਮੱਕੀ ਠੀਕ ਰਹੀ ਹੈ ਐਤਕੀ ਦੂਜੀਆਂ ਮੱਕੀਆਂ ਨਾਲੋਂ, ਸਤੱਤਰ ਪੰਜਾਹ ਵੀ ਠੀਕ ਰਹੀ ਹੈ ਮੱਕੀ। ਤੇ ਬਾਕੀ ਤੁਸੀਂ ਦੱਸ ਦਿਓ ਭਰਾਵੋ ਕਿਹੜੀ ਕਿਹੜੀ ਮੱਕੀ ਤੁਸੀਂ ਬੀਜੀ ਆ, ਤਾਂ ਜੋ ਆਪਣੇ ਸਾਰੇ ਸੱਜਣ ਮਿੱਤਰਾਂ ਨੂੰ ਜਿਹੜੇ ਆਪਣੇ ਪੇਜ ਦੇ ਨਾਲ ਜੁੜੇ ਹੈਗੇ ਆ ਪਤਾ ਲੱਗ ਜੂਗਾ। ਅੱਗੇ ਤੋਂ ਆਪਾਂ ਸੋਚ ਸਮਝ ਕੇ ਮੱਕੀ ਦਾ ਬੀਜ ਖਰੀਦ ਸਕੀਏ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।